ਸਰ, ਜਿਹੜਾ ਕੈਬਨਿਟ ਦੇ ਵਿੱਚ ਮਾਨ ਸਰਕਾਰ ਨੇ ਫੈਸਲਾ ਲਿਆ, ਕਿਤੇ ਨਾ ਕਿਤੇ ਤੁਹਾਡੇ ਵੱਲੋਂ ਆਵਾਜ਼ ਚੱਕੀ ਗਈ ਸੀ, ਕੀ ਸੀ ਮੰਗਾਂ, ਕੀ ਸੀ?
ਦੇਖੋ, ਮੀਡੀਆ ਦੇ ਮਾਧਿਅਮ ਰਾਹੀਂ ਮੀਡੀਆ ਦਾ ਧੰਨਵਾਦ ਕਰਦੇ ਹਾਂ, ਚੈਨਲਾਂ ਦਾ ਧੰਨਵਾਦ ਕਰਦੇ ਹਾਂ। ਆਜ਼ਾਦ ਟੈਕਸੀ ਯੂਨੀਅਨ ਪੰਜਾਬ ਦੀ ਪਿਛਲੇ ਲੰਬੇ ਸਮੇਂ ਤੋਂ ਜਿਹੜੀ ਕਿ ਪੰਜਾਬ ਦੇ ਟਰਾਂਸਪੋਰਟਰਾਂ ਲਈ ਆਵਾਜ਼ ਚੁੱਕੀ ਜਾ ਰਹੀ ਸੀ, ਜਿਹੜਾ ਕਿ ਟੈਕਸ ਸਲੈਬ ਇੱਕ ਸੀਟਰ ਤੋਂ ਲੈ ਕੇ ਜਿਹੜਾ ਨੈਸ਼ਨਲ ਪਰਮਿਟ ਆ ਸਾਡਾ PB01, 12 ਸੀਟਾਂ ਤੱਕ ਟੈਕਸ ਸੀ 850 ਰੁਪਈਆ ਪ੍ਰਤੀ ਸੀਟ। ਜਦੋਂ ਹੀ ਅਸੀਂ 13ਵੀਂ ਸੀਟ 'ਚ ਜਾਂਦੇ ਸੀ, ਰਜਿਸਟ੍ਰੇਸ਼ਨ ਕਰਾਉਂਦੇ ਸੀ, 13ਵੀਂ ਸੀਟ, 14ਵੀਂ ਸੀਟ, 13 ਸੀਟਾਂ ਤੋਂ ਲੈ ਕੇ 40 ਸੀਟਾਂ ਤੱਕ ਟੈਕਸ ਸੀ 7825 ਰੁਪਈਏ ਸੀਟ ਦਾ ਪ੍ਰਤੀ ਸੀਟ। ਪੰਜਾਬ ਦੇ ਵਿੱਚ ਕੁੱਲ ਵਾਹਨ ਨੇ ਜਿਹੜੇ 200 ਵਾਹਨ ਸੀ, ਨਾਲ ਦੀਆਂ ਸਟੇਟਾਂ ਵਿੱਚ ਉਸ ਦੀ ਗਿਣਤੀ ਹਜ਼ਾਰਾਂ 'ਚ ਸੀ। ਉਹ ਜਿਹੜੀ ਹਜ਼ਾਰਾਂ 'ਚ ਗਿਣਤੀ ਸੀ, ਜਿਵੇਂ ਉਸ ਕਿਉਂ ਸੀ, ਉਹ ਪ੍ਰਤੀ ਸੀਟ ਟੈਕਸ ਸੀ ਉੱਥੇ। ਜਿਹੜੀਆਂ ਜੇ 13+1 ਆ ਜਾਂ 14+1 ਆ ਜਾਂ 17+1 ਆ, ਉਹ ਪ੍ਰਤੀ ਸੀਟ ਟੈਕਸ ਦੇ ਕਰਕੇ ਉਹ ਉੱਧਰ ਉਹ ਸਟੇਟਾਂ 'ਚ ਜਿਹੜਾ ਸੀਗਾ ਟੈਕਸ ਦੀ ਘੱਟ ਸੀਗਾ। ਸਭ ਤੋਂ ਪਹਿਲਾਂ ਇਹਦੇ 'ਚ ਅਹਿਮ ਰੋਲ ਜਿਹੜਾ ਟਰਾਂਸਪੋਰਟ ਵਿਭਾਗ ਦੇ ਪ੍ਰਮੁੱਖ ਸਕੱਤਰ ਟਰਾਂਸਪੋਰਟ ਜੀ ਦਲਰਾਜ ਸਿੰਘ ਸੰਧੇਵਾਲੀਆ ਉਹਨਾਂ ਦਾ ਰਿਹਾ। ਉਸ ਤੋਂ ਬਾਅਦ ਸਟੇਟ ਟਰਾਂਸਪੋਰਟ ਕਮਿਸ਼ਨਰ ਜੀ, ਜੋ ਕਿ ਉਸ ਦੇ ਨਾਲ ਨਾਲ STA Punjab Ranpreet Bhiora ਜੀ, ਉਸ ਤੋਂ ਬਾਅਦ RTA Ravinder Singh Gill ਜੀ ਹੁਸ਼ਿਆਰਪੁਰ, ਉਸ ਦੇ ਨਾਲ ਅਲੋਕ ਪ੍ਰਭਾਕਰ ਜੀ ਫਾਈਨਾਂਸ ਡਿਪਾਰਟਮੈਂਟ ਤੋਂ। ਟਰਾਂਸਪੋਰਟ ਵਿਭਾਗ ਦੀ ਜਿਹੜੀ ਇੱਕ ਕਮੇਟੀ ਦਾ ਗਠਨ ਹੋਇਆ, ਪ੍ਰਮੁੱਖ ਸਕੱਤਰ ਟਰਾਂਸਪੋਰਟ ਜੀ ਨੇ ਜਦੋਂ ਅਹੁਦਾ ਸੰਭਾਲਿਆ ਇੱਕ ਸਾਲ ਪਹਿਲਾਂ, ਉਹਨਾਂ ਨੇ ਮਹਿਸੂਸ ਕੀਤਾ ਵੀ ਜਦੋਂ ਮੈਂ ਸਟੇਟ ਟਰਾਂਸਪੋਰਟ ਕਮਿਸ਼ਨਰ ਸੀ, ਇਹ ਉਦੋਂ ਵੀ ਸਾਡੇ ਦਫ਼ਤਰਾਂ ਦੇ ਗੇੜੇ ਮਾਰਦੇ ਸੀ, ਅੱਜ ਮੈਂ ਪ੍ਰਮੁੱਖ ਸਕੱਤਰ ਟਰਾਂਸਪੋਰਟ ਬਣ ਕੇ ਆ ਗਿਆ, ਇਹ ਹੁਣ ਵੀ ਦਫ਼ਤਰਾਂ ਦੇ ਗੇੜੇ ਮਾਰ ਰਹੇ ਆ। ਉਹਨਾਂ ਨੇ ਇੱਕ ਵੱਡਾ ਦਿਲ ਦਿਖਾ ਕੇ ਤਕਰੀਬਨ 2.5-2.5 ਘੰਟੇ ਦੀਆਂ ਤਿੰਨ ਚਾਰ ਮੀਟਿੰਗਾਂ ਲਈਆਂ। ਉਸ ਦੇ ਬਾਅਦ ਉਹਨਾਂ ਨੇ ਸਰਕਾਰ ਦੀ ਧਿਆਨ 'ਚ ਲਿਆਂਦਾ ਵੀ ਆਪਾਂ ਨੂੰ ਜਿੱਥੇ ਵਿੱਤੀ ਲਾਸ ਹੋ ਰਿਹਾ, ਉੱਥੇ ਹੀ GST ਦਾ ਨੁਕਸਾਨ ਹੋ ਰਿਹਾ, ਉੱਥੇ ਹੀ ਜਿਹੜਾ ਆਲ ਇੰਡੀਆ ਟੂਰਿਸਟ ਪਰਮਿਟ ਤੇ ਮਿਨਿਸਟਰੀ ਆਫ ਰੋਡ ਟਰਾਂਸਪੋਰਟ ਕੰਨੀਓਂ ਸ਼ੇਅਰ ਆ ਰਿਹਾ, ਉਸ ਦਾ ਨੁਕਸਾਨ ਹੋ ਰਿਹਾ। ਸੋ ਟਰਾਂਸਪੋਰਟ ਵਿਭਾਗ ਦਾ ਧੰਨਵਾਦ ਕਰਦੇ ਹਾਂ ਅਸੀਂ, ਉਸ ਦੇ ਨਾਲ ਨਾਲ ਪੰਜਾਬ ਸਰਕਾਰ ਦਾ ਧੰਨਵਾਦ ਕਰਦੇ ਹਾਂ ਤੇ ਇਸ ਦੇ ਨਾਲ ਦੋਨਾਂ ਧਿਰਾਂ ਨੂੰ ਫਾਇਦਾ ਹੋਣਾ, ਜਿੱਥੇ ਕਿ ਸਰਕਾਰ ਦੇ ਵਿੱਤੀ ਲਾਭ ਦਾ ਫਾਇਦਾ ਹੋਣਾ, ਉੱਥੇ ਹੀ ਪੰਜਾਬ ਦੇ ਟਰਾਂਸਪੋਰਟਰ ਦਾ ਜੋ ਕਿ ਬਹੁਤ ਫਾਇਦਾ ਹੋਣਾ।
ਲੱਗਦਾ ਜੀ ਇਹ ਗੱਡੀਆਂ ਜਿਹੜੀਆਂ ਨੇ ਪੰਜਾਬ ਤੋਂ ਖਰੀਦੀਆਂ ਜਾਂਦੀਆਂ ਸੀ, ਹਰਿਆਣਾ 'ਚ ਜਾ ਕੇ ਰਜਿਸਟ੍ਰੇਸ਼ਨ ਇਸ ਦੀ ਹੁੰਦੀ ਸੀ ਔਰ ਕਿਤੇ ਨਾ ਕਿਤੇ ਜਿਵੇਂ ਤੁਸੀਂ ਟੈਕਸ ਦਾ ਜ਼ਿਕਰ ਕੀਤਾ ਤਾਂ ਵਿੱਤੀ ਲੋਸ ਤਾਂ ਹੁੰਦਾ ਸੀਗਾ, ਪਰ ਨੰਬਰ ਵੀ ਜਿਹੜਾ ਹਰਿਆਣੇ ਦਾ ਲੱਗ ਜਾਂਦਾ ਸੀ।
ਹਾਂਜੀ।
ਹੁਣ ਪੰਜਾਬ ਸਰਕਾਰ ਨੂੰ ਕਿੰਨਾ ਕੁ ਬੈਨੀਫਿਟ ਹੋਏਗਾ?
ਦੇਖੋ, ਜੇ ਸਾਲਾਨਾ ਦੀ ਗੱਲ ਕਰੀਏ, ਉਹਨਾਂ ਦੇ ਅੰਕੜੇ ਉਹਨਾਂ ਦੇ ਵੀ ਟਰਾਂਸਪੋਰਟ ਵਿਭਾਗ ਦੇ ਕੱਢੇ ਹੁੰਦੇ ਆ, ਨੀਅਰ ਅਬਾਊਟ 10 ਕਰੋੜ ਜਿਹੜਾ ਸਾਲਾਨਾ ਵਾ ਉਹ ਰੈਵਨਿਊ ਇਹਨਾਂ ਦਾ ਜਿਹੜਾ ਵਧਣ ਜਾਊਗਾ ਇਸ ਪਾਲਿਸੀ ਦੇ ਤਹਿਤ।
ਇੱਕ ਗੱਡੀਆਂ ਦੀ ਰੇਸ਼ੋ ਵੀ ਘੱਟ ਸੀ।
ਗੱਡੀਆਂ ਦੀ ਰੇਸ਼ੋ ਘੱਟ ਸੀ, ਜਿਹਦੇ ਚੋਂ ਕਿ 80 ਗੱਡੀਆਂ ਰੈਗੂਲਰ ਸੀ, ਬਾਕੀਆਂ ਦੇ ਜਿਹੜੀਆਂ ਟੈਕਸ ਟੁੱਟੇ ਹੋਏ ਸੀ ਉਹ ਖੜੀਆਂ ਨੇ। ਤੇ ਉਹ ਵੀ ਜਿਹੜੇ ਕਿ ਕਰਜ਼ਾ ਚੱਕ ਚੱਕ ਕੇ ਟਰਾਂਸਪੋਰਟਰ ਜਿਹੜਾ ਕਿ ਇੱਕ ਟੈਕਸ ਭਰ ਰਿਹਾ ਸੀ। ਤੁਹਾਡੇ ਚੈਨਲ ਦੇ ਮਾਧਿਅਮ ਰਾਹੀਂ ਇੱਕ ਮੈਂ ਸਰਕਾਰ ਤੋਂ ਇਹ ਵੀ ਬੇਨਤੀ ਕਰਦਾ, ਜਿਹੜਾ ਆਧਾਰ ਕਾਰਡ ਸਿਸਟਮ ਆ ਉਹ ਵੀ ਬੰਦ ਕਰਨਾ ਚਾਹੀਦਾ, ਕਿਉਂਕਿ ਜਦੋਂ ਇੱਕ ਟਰਾਂਸਪੋਰਟਰ, ਟੈਕਸੀ ਆਪਰੇਟਰ ਜਾਂ ਟੂਰਿਸਟ ਆਪਰੇਟਰ ਕੋਈ ਵੀ ਵਾਹਨ ਆ, ਜਦੋਂ ਇੱਕ ਟੈਕਸ ਭਰ ਰਿਹਾ ਵਾ, ਤੁਹਾਨੂੰ ਸਰਕਾਰ ਨੂੰ ਟੈਕਸ ਦੇ ਰਿਹਾ, ਉਹ ਜਿਹੜਾ ਫ੍ਰੀ ਦਾ ਸਿਸਟਮ ਆ, ਜਿਹੜਾ ਸਰਕਾਰੀ ਬੱਸਾਂ ਦੇ ਵਿੱਚ ਫ੍ਰੀ ਦਾ ਸਿਸਟਮ ਕਰਿਆ ਹੋਇਆ, ਉਹ ਬੰਦ ਕਰ ਦੇਣਾ ਚਾਹੀਦਾ ਸਰਕਾਰ ਨੂੰ। ਸਾਡੀ ਬੇਨਤੀ ਆ, ਕਿਉਂਕਿ ਜਦੋਂ ਇੱਕ ਟਰਾਂਸਪੋਰਟਰ ਟੈਕਸ ਭਰ ਰਿਹਾ, ਉਸ ਤੋਂ ਬਾਅਦ ਉਹ ਪਿਛਲੀਆਂ ਸਰਕਾਰਾਂ ਤਾਂ ਕਰ ਗਈਆਂ, ਉਹਨਾਂ ਨੇ ਫ੍ਰੀ ਦੇ ਚੱਕਰ 'ਚ ਟਰਾਂਸਪੋਰਟਰਾਂ ਨੂੰ ਜ਼ਰੂਰ ਬੇਰੁਜ਼ਗਾਰ ਕੀਤਾ ਵਾ ਜੀ।
ਲੱਗਦਾ ਜੀ ਕਿਤੇ ਨਾ ਕਿਤੇ, ਜਿਵੇਂ ਤੁਸੀਂ ਹੁਣ ਜ਼ਿਕਰ ਕੀਤਾ ਕਿ ਕਿਤੇ ਨਾ ਕਿਤੇ ਫਾਇਦਾ ਕੁਛ ਨਾ ਕੁਛ ਰੇਸ਼ੋ ਜਿਹੜੀ ਵਧੂਗੀ?
ਜੀ ਬਿਲਕੁਲ ਵਧੂਗੀ। ਪਹਿਲਾਂ ਤਾਂ ਅਸੀਂ ਜਿਹੜੀਆਂ ਸਾਡੀਆਂ ਹੀ ਨੇ, ਅਸੀਂ ਹੀ ਐਨਓਸੀਆਂ ਕਟਾਵਾਂਗੇ, ਕਿਉਂਕਿ ਅਸੀਂ ਜਿਸ ਸੂਬੇ ਦੇ ਵਾਸੀ ਹਾਂ, ਅਸੀਂ ਉਸ ਸੂਬੇ ਦੀ ਤਰੱਕੀ ਲਈ ਅਸੀਂ ਰਹਿੰਦੇ ਹਾਂ ਉਰੇ, ਆਪਦੇ ਪੰਜਾਬ ਸੂਬੇ ਨੂੰ ਅਸੀਂ ਵਧਾਵਾ ਦੇਵਾਂਗੇ, ਜ਼ਰੂਰ ਦੇਵਾਂਗੇ।